ਜਾ ਰਹੇ ਹੋ?
ਹਾਏ ਬੇ ਸਿਰ ਦਿਆ ਸਾਈਆਂ, ਤੂੰ ਕੱਲਾ ਕਿੱਧਰ ਚੱਲਿਆ? ਓ ਪਿਤਾ ਜੀ, ਧੰਨ ਧੰਨ ਸਤਿਗੁਰੂ, ਪੌਏ ਬਿਨਾ ਕਿਵੇਂ ਸਰੂ?
ਵੀ ਬਰਾਤ ਵਾਲੀ ਮੀਲ ਦੀ ਆ ਲੈਵਲ ਗ੍ਰਾਫ ਸਭ ਚੁੱਕ ਤੇਰੇ ਕੰਨੇ ਤੇ ਤੂੰ ਤੜੀਆਂ।
ਵਿਹੜੇ ਵਾਲੇ ਆ ਭੈਣ ਚੋ ਝੜਮ ਇਕੱਠੇ ਹੋਏ। Sorry, sorry, sorry.
ਇਹਦਾ ਪਿਓ ਭਾਰਤ ਰਤਨ, ਇਹਦਾ ਦਾਦਾ ਦੇਵਰਾਜ, ਇਹਦਾ ਪੜਦਾਦਾ ਦਿਲਬਾਗ, ਇਹਦੇ ਪੜਦਾਦੇ ਦਾ ਪਿਓ ਹੈਗਾ ਜੀ ਅਲੀ ਸ਼ਾਨ, ਜਿਹੜਾ ਮਹਾਨ ਘੋੜਾ ਹੋਇਆ। ਅਲੀ ਸ਼ਾਨ ਦਾ ਪਿਓ ਹੈਗਾ ਜੀ ਤੂਫਾਨ। ਹੁਣ ਇਹਦਾ ਦੱਸਤਾ ਜੀ ਪਿਓ ਬਾਰੇ। ਹੁਣ ਜਿਹੜੀ ਇਹਦੀ ਮਾਂ, ਉਹ ਹੈਗੀ ਰਾਜ ਰਾਣੀ।
ਐਡਾ ਭੈਣ ਚੋ ਲੋਕਾਂ ਦਾ ਬੇੜਾ ਗਰਕ ਹੋਇਆ ਪਿਆ, ਖੂਹੀ 'ਚ ਬੈਠੀ ਵੀਡੀਓ ਬਣਾਈ ਜਾਂਦੀ ਹੈ।
ਓ ਮਾਈ ਗॉड।
ਹੋਰ ਬਈ ਮਿੱਤਰ ਪਿਆਰਿਓ, ਕੀ ਹਾਲ ਚਾਲ ਹੈ? ਕਹਿੰਦੇ ਸੁਣਨ ਦੇ ਵਿੱਚ ਆਇਆ ਕਿ ਨੂਰ ਦੀ ਮੰਮੀ ਰੀਲਾਂ ਤੇ ਕਾਫੀ ਛਾਈ ਬੈਠੀ ਹੈ, ਇੰਟਰਨੈਟ ਤੇ ਵੀ ਪੂਰੀ ਮਸ਼ਹੂਰ ਹੋ ਗਈ ਅੱਜ ਕੱਲ। ਖਬਰਾਂ ਖੁਬਰਾਂ ਨੂਰ ਦੀ ਮੰਮੀ ਦੀਆਂ ਹੀ ਚੱਲਦੀਆਂ ਕਿ ਇਹ ਪਿੰਡ ਛੱਡ ਕੇ ਭੱਜ ਗਈ। ਜਾਣਾ ਹੀ ਸੀਗਾ ਜਦੋਂ ਪਤਾ ਲੱਗਾ ਵੀ ਹੁਣ ਲੱਤਾਂ ਵੱਜਣਗੀਆਂ ਚੱਤੜਾਂ ਤੇ ਇਹਨਾਂ ਦੇ। ਪਿੰਡ ਵਾਲਿਆਂ ਨੂੰ ਬੇਨਤੀ ਹੈ ਕਿ ਫੜ ਕੇ ਇਹਨਾਂ ਦੇ ਚੱਤੜ ਕੁੱਟੋ ਤੇ ਕੁੱਟ-ਕੁੱਟ ਕੇ ਲਾਲ ਲਾਲ ਗੁਲਗੁਲੇ ਵਰਗੇ ਕੱਢ ਦਿਓ ਭੈਣ ਚੋ। ਇਹਨਾਂ ਨੂੰ ਇੰਨਾ ਸਮਝਾਇਆ, ਇੰਨਾ ਸਮਝਾਇਆ ਕਿ ਤੁਸੀਂ ਨਾ ਗੰਦ ਪਾਓ, ਨਾ ਗੰਦ ਪਾਓ, ਪਰ ਇਹ ਕਿੱਥੋਂ ਹਟਦੇ ਆ? ਜਿਹੜੇ ਬੱਚੇ ਨੂੰ ਇੱਕ ਵਾਰੀ ਰੱਸਾ ਚੱਬਣ ਦੀ ਆਦਤ ਪੈ ਗਈ, ਉਹ ਨਹੀਂ ਮੁੜ ਕੇ ਹਟਦਾ। ਤਾਂ ਚਲੋ ਆਓ ਤੁਹਾਨੂੰ ਲੈ ਚੱਲੀਏ ਅੱਜ ਨੂਰ ਦੀ ਮੰਮੀ ਦੇ ਕੋਲੇ।
ਜੇ ਭਗਵੰਤ ਮਾਨ 1000 ਰੁਪਇਆ ਦੇ ਵੀ ਦੇਗਾ ਅਖੀਰਲੇ ਸਾਲ, ਤਾਂ ਮੇਰੀਆਂ ਮਾਵਾਂ ਭੈਣਾਂ ਪਹਿਲਾਂ ਪੁਰਾਣਾ ਬਾਹਰੋਂ ਪੰਜਾ ਬਾਹਰੋਂ ਪੰਜਾ 48,000 ਰੁਪਇਆ ਲੈਣਾ ਹੈ, ਫੇਰ ਵੋਟ ਪਾਉਣੀ ਹੈ।
12 5 48 ਹਜ਼ਾਰ ਹੁੰਦਾ। ਖੜ ਜੋ ਕਰਾਂ, ਮੈਨੂੰ ਵੀ ਹਿਸਾਬ ਕਿਤਾਬ ਜਿਹਾ ਲਾ ਕੇ ਦੇਖਣ ਦਿਓ। 12 ਏਕਮ 12, 12 ਦੂਣਾ 24, 12 ਤੀਆ 36, 12 ਚੌਕਾ 60 ਤੇ 12 5 48,000। ਮੇਰੇ ਸਾਲੇ ਰਾਜੇ ਵੜਿੰਗ ਦੀਆਂ ਝੂਆਂ ਵੀ ਚਿੱਟੀਆਂ ਹੋ ਗਈਆਂ ਹੋਣੀਆਂ, ਪਰ ਹਲੇ ਇਹਨੂੰ ਐਂ ਨਹੀਂ ਪਤਾ ਵੀ 12 5 48 ਹੁੰਦਾ ਕਿ 60 ਹੁੰਦਾ। ਅਸੀਂ ਤਾਂ ਫਿਰ ਭੈਣ ਚੋ ਬਣੇ ਬਣਾਏ ਲੁੱਲ ਸੀਗੇ ਜਿਹੜੇ ਮਾਸਟਰਾਂ ਤੋਂ ਕੁੱਟ ਖਾਈ ਗਏ 12 5 60 ਪਿੱਛੇ। ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਇਹਨਾਂ ਖਾਤਰ ਸਕੂਲ ਖੋਲੋ, ਫੀਸ ਮੈਂ ਦੇਊਂਗਾ ਇਹਨਾਂ ਨੂੰ ਪੜਾਉਣ ਖਾਤਰ, ਇਹਨਾਂ ਨੂੰ ਪੜਾਓ ਲਿਖਾਓ। ਇਹਨਾਂ ਮੇਰੇ ਸਾਲਿਆਂ ਨੇ ਲੋਕਾਂ ਖਾਤਰ ਤਾਂ ਬੰਦ ਕਰਤਾ ਪੋਸਤ ਤੇ ਫੀਮ, ਤੇ ਆਪ ਇਹ ਐਂ ਖਾਂਦੇ ਆ ਜਿਵੇਂ ਕੋਕਰੇਚ ਗੂੰ ਨੂੰ ਪੈਂਦਾ ਹੁੰਦਾ ਹੈ।
ये बड़ी अच्छी बात कही आप।
ਪਰ ਇਹਨੇ ਪੋਸਤ ਫੀਮ ਵੀ ਨਹੀਂ ਖਾਧੀ ਹੋ ਸਕਦੀ। ਇਹਨੇ ਖਾਧੀ ਕੀ ਹੈ? ਇਹਨੇ ਖਾਧੀ ਹੈ ਜੀਭ ਵਾਲੀ, ਕਿਉਂਕਿ ਫਿਰ ਇਹੋ ਜਿਹਾ ਕਮਾਲ ਤਾਂ ਜੀਭ ਵਾਲੀ ਦਿਖਾਉਂਦੀ ਹੈ।
बात तो सही है।
ਦਿਲ ਡਰਦਾ ਏ ਮੇਰਾ, ਤੂੰ ਰੁਲ ਹੀ ਨਾ ਜਾਈਂ, ਮੈਨੂੰ ਤੇਰੇ ਤੋਂ ਜ਼ਿਆਦਾ ਪਰਵਾਹ ਏ ਤੇਰੀ।
ਇਹ ਦੋਨੇ ਇੱਕ ਰਜਾਈ ਦੇ ਵਿੱਚ ਵੜ ਕੇ ਰਾਤ ਨੂੰ ਦੋਨੇ ਪਿਸਤੌਲ ਦੇ ਵਿੱਚ ਪਿਸਤੌਲ ਮਾਰਨਗੇ। ਬੱਲੂ ਦੇ ਸਿਰ ਤੋਂ ਮਸਾਂ ਪੱਗ ਲੁਹਾਈ ਸੀ ਤੇ ਇੱਧਰ ਬੱਲੂ ਦਾ ਪਾਪਾ ਹੋਰ ਆ ਗਿਆ ਇੱਕ। ਪਾਲੋ ਪਾਲੋ ਇੱਕ ਦੂਜੇ ਨੂੰ ਜੱਫੀਆਂ ਪਾਲੋ ਕੁੱਟ-ਕੁੱਟ ਕੇ। ਮੇਰੇ ਸਾਲਿਓ, ਬੱਸ ਵਾਲੇ ਜਿੰਨਾ ਚਿਰ ਤੁਹਾਡੇ ਛਾਤੀ 'ਚ ਲੱਤਾਂ ਨਹੀਂ ਮਾਰਦੀਆਂ, ਓਨਾ ਚਿਰ ਹਟਿਓ ਨਾ। ਵੇ ਸਰਦਾਰਾ, ਤੂੰ ਆ ਕਿਹੜੀ ਕੰਮੀਂ ਪੈ ਗਿਆ? ਆਪਾਂ ਹਾਲੇ ਖਾਲਿਸਤਾਨ ਲੈਣਾ ਸੀਗਾ, ਹੁਣ ਨਹੀਂ ਮਿਲਦਾ ਖਾਲਿਸਤਾਨ, ਕਿਉਂਕਿ ਹੁਣ ਜਿਹੜੇ ਭੈਣ ਚੋ ਜਿਹੜੇ ਸਰਦਾਰ ਬਣੀ ਜਾਂਦੇ ਆ ਨਾ, ਇਹ ਭੈਣ ਚੋ ਲੜਾਕੂ ਜਹਾਜ਼ ਦੇ ਵਿੱਚ ਲੜਾਕੂ ਜਹਾਜ਼ ਲੜਾਉਣ ਲੱਗ ਗਏ। ਮੇਰਾ ਕਹਿਣ ਦਾ ਭਾਵ ਇਹ ਹੈ ਕਿ ਜਿਹੜੇ ਸਰਦਾਰ ਟੈਂਪੂ ਵਾਲੀ ਲਾਈਨ ਤੇ ਚੱਲਣ ਲੱਗ ਗਏ।
बात तो सही है।
<laughs>
ਤੁਹਾਡਾ ਕਿਉਂ ਪਤੰਦਰਾ ਬੀਪੀ ਕੱਟਦਾ? ਹਾਂ, ਔਖੀ ਹੋਈ ਪਈ ਆ ਤਰੱਕੀ ਕਰਨੀ, ਹੋਰ ਕਿਹੜਾ ਕਿਸੇ ਨਾਲ ਰੌਲਾ ਵੱਟਦਾ।
ਲੈ ਭੈਣ ਚੋ ਬੋਂਡੂ ਨਾ ਹੋਵੇ ਤਾਂ ਸਾਲਾ ਇਹ ਬੁੰਡ ਦਿਖਾਉਣ ਨੂੰ ਆਡੀ ਤਰੱਕੀ ਮੰਨਦਾ ਵੀ ਭੈਣ ਚੋ ਤਰੱਕੀ ਨਹੀਂ ਜਰੀ ਜਾਂਦੀ ਲੋਕਾਂ ਤੋਂ। ਸਾਲਿਆ ਇਹ ਕਾਹਦੀ ਤਰੱਕੀ ਆ? ਚਿੱਤੜੀ ਦਿਖਾਉਣੇ ਆ, ਜਿਵੇਂ ਮਰਜ਼ੀ ਘੁਮਾ ਘੁਮਾ ਕੇ ਦਿਖਾਈ ਜਾ। ਅੱਗੋਂ ਦਿਖਾ, ਪਿੱਛੋਂ ਦਿਖਾ, ਵਿਚਾਲੋਂ ਦਿਖਾ, ਚਿੱਤੜਾਂ ਵਾਲੇ ਵਾਲ ਵੀ ਦਿਖਾ ਤੇ ਵਿੱਚ ਪੁੱਸਰ ਗੱਲਿਆ ਫਸਿਆ ਉਹ ਵੀ ਦਿਖਾ। ਇੰਨਾ ਕੁਝ ਦਿਖਾਉਣ ਤੋਂ ਬਾਅਦ ਜਿਹੜੀ ਲੋਕਾਂ ਨੇ ਖੁੱਲੀ ਕਰੀ ਹੈ ਤੇਰੀ ਮੋਰੀ, ਉਹ ਵੀ ਦਿਖਾ। ਜ਼ਿੰਦਗੀ ਵਿੱਚ ਫੁੱਦੂ ਕੰਮ ਤਾਂ ਬਹੁਤ ਕੀਤੇ ਆ, ਪਰ ਕਦੇ ਗੱਡੀ ਉਹ ਨਹੀਂ ਰੱਖੀ ਜਿਹੜੀ ਮੈਡ ਸੰਧੂ ਨੇ ਰੱਖੀ ਹੈ। ਇਹ ਮੈਂ ਨਹੀਂ, ਲੋਕ ਕਹਿੰਦੇ ਆ। ਜਿਹੜੇ ਬੰਦੇ ਇਹ ਗੱਲ ਕਹਿੰਦੇ ਆ ਉਹਨਾਂ ਨੂੰ ਬੇਨਤੀ ਹੈ ਕਿ ਫਿਰ ਇਹ ਜਿਹੜਾ ਹਥਿਆਰ ਲਵਾਈ ਫਿਰਦਾ ਉਹ ਵੀ ਨਾ ਰੱਖੋ ਤੁਸੀਂ। ਉਵੇਂ ਇੱਕ ਗੱਲ ਸੋਚਣ ਵਾਲੀ ਹੈ ਕਿ ਮੈਡ ਸੰਧੂ ਨੇ ਚਿੱਤੜ ਦਿਖਾ ਦਿਖਾ ਕੇ ਗੱਡੀ ਲੈ ਲਈ ਤੇ ਇੱਧਰ ਮੂੰਹ ਦਿਖਾ ਕੇ ਹਲੇ ਤਾਈਂ ਸਾਈਕਲ ਨਹੀਂ ਲੈਤਾ ਗਿਆ। ਚਲੋ ਕੋਈ ਗੱਲ ਨਹੀਂ ਵੀਰ, ਮੂੰਹ ਤਾਂ ਨਹੀਂ ਦਿਖਾਉਣਾ, ਚਿੱਤੜ ਤਾਂ ਦਿਖਾ ਸਕਦੇ ਆ ਨਾ। ਤੁਸੀਂ ਦੇਖਿਆ ਕਰੋਗੇ ਨਾ?
ਨਹੀਂ।
ਓਏ ਮੇਰੇ ਨਹੀਂ, ਮੈਡ ਸੰਧੂ ਦੇ। ਉਵੇਂ ਗੱਲ ਕਵਾਂ, ਘੂਸੀ ਤਾਂ ਬਹੁਤ ਜਾਣੇ ਲੋਕ ਭੋਰ ਲੈਂਦੇ ਆ, ਪਰ ਇਹਦੇ ਵਾਂਗੂ ਨਹੀਂ ਕੋਈ ਭੋਰ ਸਕਦਾ। ਜੇਕਰ ਤੁਹਾਨੂੰ ਨਹੀਂ ਯਕੀਨ ਹੁੰਦਾ ਤੁਸੀਂ ਆਪ ਹੀ ਦੇਖ ਲਓ।
ਸੱਚੀ ਸੱਚੀ ਦੱਸਿਓ, ਤੁਹਾਡੇ ਵਿੱਚੋਂ ਉਹ ਕੌਣ ਕੌਣ ਹੈ ਜਦੋਂ ਬਿਲਕੁਲ ਖੁੱਲ ਕੇ ਹੱਸਦੇ ਤੇ ਤੁਹਾਡੇ ਇੱਕ ਵੀ ਝੁਰੜੀ ਨਹੀਂ ਪੈਂਦੀ? ਮੈਂ ਤੁਹਾਡੇ ਸਾਹਮਣੇ ਆ, ਮੈਂ ਬਿਲਕੁਲ ਤੁਹਾਨੂੰ ਹੁਣ ਖੁੱਲ ਕੇ ਹੱਸ ਕੇ ਦਿਖਾਉਂਦੀ ਹਾਂ।
ਇਹ ਕੀ ਹੈ? ਇਹ ਘੂਸੀ ਜਨਾਨੀ ਤੋਂ ਇੱਕ ਚੀਜ਼ ਤਾਂ ਵਧੀਆ ਸਿੱਖਣ ਨੂੰ ਮਿਲੀ ਵੀ ਖੁੱਲ ਕੇ ਕਿਵੇਂ ਹੱਸੀਦਾ ਹੁੰਦਾ। ਇੰਨੀ ਕੁ ਹਾਸੀ ਤਾਂ ਉਦੋਂ ਨਿਕਲਦੀ ਹੁੰਦੀ ਹੈ ਜਦੋਂ ਬੰਦਾ ਉੱਤੇ ਜੇ ਘਸਾਉਂਦਾ ਹੁੰਦਾ। ਲੈ ਲੈ ਇੱਧਰ ਦੇਖ ਭੈਣ ਚੋ, ਕਿੰਨੀ ਡੂੰਘੀ ਸੋਚ ਲੈ ਗਏ ਯਾਰ ਤੁਸੀਂ। ਇਹ ਜਨਾਨੀ ਆਪਣੇ ਆਪ ਨੂੰ ਵੈਦ ਸਮਝਦੀ ਹੈ ਕਿ ਮੈਂ ਵੈਦ ਹਾਂ, ਪਰ ਇਹ ਵੈਦ ਹੈ ਨਹੀਂ ਗੀ, ਇਹ ਜਨਾਨੀ ਲੋਕਾਂ ਦੁਆਰਾ ਫਰਾਈ ਕੀਤੀ ਗਈ ਵੈਦ ਹੈ।
ਕਿਉਂ? ਕਿਉਂਕਿ ਮੈਂ ਆਪਣੀ ਸਕਿਨ ਦੇ ਨਾਲ, ਆਪਣੀ ਹੈਲਥ ਦੇ ਨਾਲ, ਆਪਣੀ ਬਾਡੀ ਦੇ ਨਾਲ ਬਿਲਕੁਲ ਵੀ ਕੰਪਰੋਮਾਈਜ਼ ਨਹੀਂ ਕਰਦੀ। ਮੈਂ ਉਹੀ ਖਾਂਦੀ ਹਾਂ ਜੋ ਮੇਰੀ ਸਕਿਨ ਲਈ ਅੱਛਾ ਹੈ, ਮੇਰੇ ਹੇਅਰ ਲਈ ਅੱਛਾ ਹੈ ਜਾਂ ਫਿਰ ਮੇਰੀ ਬਾਡੀ ਲਈ ਅੱਛਾ ਹੈ। ਤੁਸੀਂ ਮੇਰੇ ਸਾਹਮਣੇ ਕੁਝ ਵੀ ਰੱਖ ਦਿਓ, ਅਗਰ ਉਹ ਮੇਰੀ ਸਕਿਨ, ਮੇਰੀ ਹੈਲਥ, ਮੇਰੀ ਬਾਡੀ ਲਈ ਅੱਛਾ ਨਹੀਂ ਹੈ ਤੇ ਮੈਂ ਜ਼ਿੰਦਗੀ 'ਚ ਕਦੇ ਵੀ ਨਹੀਂ ਖਾਵਾਂਗੀ।
ਇਹਦੇ ਮਗਰ ਨਾ ਲੱਗ ਜਾਓ। ਇਹ ਤਾਂ ਐ ਕਹਿੰਦੀ ਹੈ ਵੀ ਤੁਸੀਂ ਆਪਣੀ ਬਾਡੀ ਨੂੰ ਲੈ ਕੇ, ਆਪਣੀ ਹੈਲਥ ਨੂੰ ਲੈ ਕੇ, ਆਪਣੀ ਸਿਹਤ ਨੂੰ ਲੈ ਕੇ, ਚਿੱਤੜਾਂ 'ਚ ਲੈ ਕੇ ਰੱਬ ਕੋਲੇ ਵਾਪਸ ਵਗ ਜਾਓ।
ਬਾਤ ਸਹੀ ਹੈ।
ਰੱਬ ਨੇ 32 ਦੰਦਾਂ ਦੇ ਨਾਲ ਨਾਲ ਇੱਕ ਜੀਭ ਵੀ ਲਾਈ ਹੈ ਤੇ ਉਹ ਮੈਨੂੰ ਲੱਗਦਾ ਦੁਨੀਆ ਦਾ ਸਭ ਤੋਂ ਸਿਰੇ ਦਾ ਘੂਸਾ ਬੰਦਾ ਹੋਊਗਾ ਜਿਹੜਾ 32 ਦੰਦਾਂ ਦਾ ਤੇ ਇੱਕ ਜੀਭ ਦਾ ਸਵਾਦ ਨਹੀਂ ਲੈ ਸਕਦਾ। ਪਤਾ ਨਹੀਂ ਉਹ ਕਿਹੜੇ ਘੂਸੇ ਲੋਕ ਹੈ ਜਿਹੜੇ ਇਹੋ ਜਿਹੀ ਨੂੰ ਪੰਪ ਦੇਈ ਜਾਂਦੇ ਆ। ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਆਪਣਾ ਸੋਹਣਾ ਚਿਹਰਾ, ਸੋਹਣੀ ਹੈਲਥ, ਸੋਹਣਾ ਸਰੀਰ ਤੁਹਾਡਾ ਤੁਸੀਂ ਕਿਹਨੂੰ ਦਿਖਾਉਣਾ ਹੈ? ਕੁੜੀਆਂ ਨੂੰ ਦਿਖਾਉਣਾ ਹੈ? ਇਹੀ ਚੀਜ਼ ਸੋਚਦੇ ਹੋ ਨਾ ਵੀ ਕੁੜੀਆਂ ਸਾਡੇ ਪਿੱਛੇ ਲੱਗਣ, ਤਾਂ ਇਹਦੇ ਲਈ ਪੈਸਾ ਕਮਾਓ, ਪੈਸਾ ਹੀ ਹੈ ਸਾਰਾ ਕੁਝ। ਜੇ ਤੁਹਾਡੀ ਪੈਸੇ ਨਾਲ ਜੇਬ ਭਰੀ ਹੈ ਤਾਂ ਉਹ ਵੀ ਤੁਹਾਡੀ ਹੈ, ਉਹ ਵੀ ਤੁਹਾਡੀ ਹੈ ਤੇ ਆਹ ਵੀ ਤੁਹਾਡੀ ਹੈ ਜਿਹੜੀ ਅੱਗੇ ਬੈਠੀ ਹੈ। ਤੇ ਇਹ ਘੂਸੀ ਭੋਰ ਕੇ ਵੀ ਪੈਸਾ ਕਮਾ ਲੈਂਦੀ ਹੈ ਤੇ ਥੋਥੋਂ ਘੂਸਾ ਕੁੱਟ ਕੇ ਵੀ ਨਹੀਂ ਪੈਸਾ ਕਮਾਈਦਾ। ਗੱਲਾਂ ਗੱਲਾਂ 'ਚ ਨੂਰ ਦੀ ਮੰਮੀ ਨੂੰ ਭੁੱਲ ਗਏ ਸੀਗੇ, ਤਾਂ ਚਲੋ ਆਓ ਫਿਰ ਕਰੀਏ ਚੈੱਕ, ਗੱਭਣ ਹੈ ਕਿ ਫੰਡਰ ਹੈ। ਓ ਸੌਰੀ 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 ਯਾਰ, ਕਿਉਂ ਇਹਨੇ ਪਿੰਡ ਛੱਡਿਆ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਆ, ਕਈ ਰੋਸਟਰ ਕੁੱਤੇ ਭਕਾਈ ਮਾਰੀ ਜਾਂਦੇ ਆ।
ਹਾਂ, ਅਸੀਂ ਤਾਂ ਆਪ ਹੀ ਭਕਾਈ ਮਾਰੀ ਜਾਂਦੇ ਆ। ਜਦੋਂ ਅਸੀਂ ਤੁਹਾਨੂੰ ਸਮਝਾਉਂਦੇ ਸੀਗੇ ਵੀ ਚਿੱਤੜ ਮੁੰਮੇ ਨਾ ਦਿਖਾਓ, ਨਾ ਦਿਖਾਓ, ਉਦੋਂ ਤਾਂ ਹਟੇ ਨਹੀਂ ਗਏ। ਹੁਣ ਜਦੋਂ ਲੋਕਾਂ ਨੇ ਮਾਰੀਆਂ ਚਿੱਤੜਾਂ ਤੇ ਲੱਤਾਂ ਤੇ ਹੁਣ ਪਿੰਡ ਛੱਡ ਕੇ ਫਰਾਰ। ਹੁਣ ਕਿਉਂ ਪਿੰਡ ਛੱਡ ਕੇ ਭੱਜੇ? ਪੰਚਾਇਤ ਹੋਈ ਸੀਗੀ, ਵਿੱਚ ਜਾਂਦੇ ਗੱਲਾਂ ਬਾਤਾਂ ਕਰਦੇ ਤਾਂ ਤੁਹਾਨੂੰ ਵੀ ਅਕਲ ਆਉਂਦੀ ਤੇ ਉੱਥੋਂ ਹੀ ਤੁਹਾਨੂੰ ਪਤਾ ਲੱਗਣਾ ਸੀ ਵੀ ਕਿੰਨੇ ਲੋਕ ਤੁਹਾਨੂੰ ਪਿਆਰ ਕਰਦੇ ਆ ਤੇ ਕਿੰਨੇ ਨਫ਼ਰਤ ਕਰਦੇ ਆ ਸਾਲੇ।
ਬਾਤ ਸਹੀ ਹੈ।
ਤੁਸੀਂ ਸਾਰਿਆਂ ਨੇ ਵੇਖੀ ਹੋਊਗੀ, ਉਹਦੇ ਵਿੱਚ ਲਾ ਕੇ ਕੈਮਰਾ। ਇਹ ਵੀ ਮੈਂ ਇੱਕ ਦਿਨ, ਮੈਂ ਤਾਂ ਹੁਣੇ ਫੇਜ ਫਰੋਲਿਆ ਥੋੜੇ ਦਿਨਾਂ ਦਾ ਹੀ, ਉਹ ਤੇ ਆ ਨੂਰ ਲੈਟਰਿਨ ਕਰੀ ਜਾਂਦਾ।
ਹਾਂ, ਲੈਟਰਿਨ ਕਰੀ ਜਾਂਦਾ, ਪੋਟੀ ਕਰੀ ਜਾਂਦਾ।
ਤੁਕ ਬਣਦੀ ਹੈ ਗੱਲ ਦੀ।
ਇਹਨਾਂ ਦੇ ਪਿੰਡ ਵਿੱਚ ਹੋਈ ਪੰਚਾਇਤ ਤੇ ਉੱਥੇ ਨਾ ਹੀ ਤਾਂ ਨੂਰ ਦੀ ਮੰਮੀ ਪਹੁੰਚੀ ਤੇ ਨਾ ਹੀ ਨੂਰ ਦਾ ਪਾਪਾ ਪਹੁੰਚਿਆ, ਤੇ ਉੱਥੇ ਪਹੁੰਚਿਆ ਸਿਰਫ ਔਰ ਸਿਰਫ ਕੌਣ, ਪਤਾ ਕੌਣ? ਨੂਰ ਦਾ ਦਾਦਾ, ਮਤਲਬ ਕਿ ਇਹਦਾ ਪਿਓ। ਇਹ ਘੁੱਸੇ ਤਾਂ ਉਹ ਗੱਲ ਹੋਈ ਨਾ ਵੀ ਖਾਣ ਪੀਣ ਨੂੰ ਬਾਂਦਰੀ ਤੇ ਟੰਬੇ ਖਾਣ ਨੂੰ ਰਿੱਛ, ਤੇ ਜਦੋਂ ਕੋਈ ਭੈਣ ਚ ਰੌਲਾ ਪੈ ਜਾਂਦਾ ਉਦੋਂ ਆਪਦੇ ਪਿਓ ਨੂੰ ਅੱਗੇ ਕਰ ਦਿੰਦੇ ਆ। ਨੂਰ ਬੈਠਾ ਸੀ ਤੂੜੀ ਵਾਲੇ ਦੇ ਵਿੱਚ ਲੈਟਰਿੰਗ ਤੇ ਇਹਦੀ ਮਾਂ ਵੀਡੀਓ ਬਣਾਈ ਜਾਂਦੀ ਹੈ ਕਿ ਨੂਰ ਨੂੰ ਆਈ ਹੈ ਪੋਟੀ। ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਗੱਲ ਕਿਹੜੀ ਦੱਸਣ ਵਾਲੀ ਹੋਈ। ਕੁੜੀ ਜਾਵੇ ਦੀ ਉਹਨੂੰ ਪੋਟੀ ਆਈ ਹੈ, ਕੋਈ ਰਸਮਲਾਈ ਤਾਂ ਆਈ ਨਹੀਂ ਭੈਣ ਚੋ।
ਬਾਈ ਰੰਧਾਵੇ ਉਹਨਾਂ ਨੇ ਟਾਈਮ ਦਿੱਤਾ ਸੀਗਾ ਤੇ ਸਵੇਰ ਦੇ ਉਡੀਕੀ ਜਾਂਦੇ ਆ, ਹਾਲੇ ਤੱਕ ਆਏ ਨਹੀਂਗੇ। ਤੇ ਅਸੀਂ ਸਵੇਰ ਦੇ ਇੱਥੇ ਇਕੱਠ ਮਾਰਿਆ ਤੇ ਹਾਲੇ ਤੱਕ ਕੋਈ ਆਇਆ ਨਹੀਂਗਾ ਤੇ ਸਾਰੇ ਭਰਾ ਉਡੀਕੀ ਜਾਂਦੇ ਨੇ ਰੰਧਾਵੇ ਉਹਨਾਂ ਨੂੰ ਬੇਸਬਰੀ ਨਾਲ।
ਲੈ ਭੈਣ ਚੋ, ਇਹ ਆਡੀ ਇੱਧਰ ਲੁੱਲੀ ਬਦਮਾਸ਼ ਬਣਿਆ ਫਿਰਦਾ, ਇਹ ਆਡੀ ਟੈਂਪੂ ਸਾਲੇ ਇਕੱਠੇ ਕਰਕੇ ਤੁਰਿਆ ਫਿਰਦਾ, ਗੈਂਗਸਟਰ ਬਣਿਆ ਬੈਠਾ ਦੇਖ ਲਓ। ਉਧਰ ਰੰਧਾਵੇ ਹੋਰਾਂ ਨੇ ਪੰਚਾਇਤ ਇਕੱਠੀ ਕਰਕੇ ਤੇ ਇੱਧਰ ਕੰਮ ਵੀ ਨਿਬੇੜਤਾ ਇਹਨਾਂ ਦਾ ਵੀ ਇਹਨਾਂ ਨੂੰ ਪਿੰਡ ਵਿੱਚੋਂ ਕੱਢੋ ਬਾਹਰ। ਇਹਦੇ ਪਿੱਛੇ ਕੋਈ ਵੀ ਲੜਨ ਨਹੀਂ ਆਇਆ, ਕੋਈ ਵੀ ਸਟੈਂਡ ਨਹੀਂ ਲੈਣ ਆਇਆ, ਸਾਰੇ ਦੇ ਸਾਰੇ ਆਏ ਆ ਨੂਰ ਦੀ ਮੰਮੀ ਦੇ ਪਿੱਛੇ ਸਟੈਂਡ ਲੈਣ। ਇੱਕ ਇਹ ਇਕਲੌਤਾ ਬੰਦਾ ਵੀ ਜਿਹੜਾ ਇੰਨੀਆਂ ਗਾਲਾਂ ਖਾਣ ਤੋਂ ਬਾਅਦ ਉਸ ਤੋਂ ਬਾਅਦ ਵੀ ਹਾਜ਼ਮੇ ਕਰਕੇ ਤੇ ਫਿਰ ਚੱਲ ਪੈਂਦਾ ਹੈ, ਉਹੀ ਆਪਦੀ ਨੂਰ ਦੀ ਮੰਮੀ ਦਾ ਅੱਗਾ ਪਿੱਛਾ ਦਿਖਾਉਣ।
ਇਹ ਬੜੀ ਅੱਛੀ ਬਾਤ ਕਹੀ ਆਪ।
ਅੱਛਾ, ਇੱਕ ਇਹਨਾਂ ਨੇ ਰੀਲ ਪਾਈ, ਮੈਨੂੰ ਮੇਰੇ ਆਪਣਿਆਂ ਨੇ ਮਾਰਿਆ ਨਹੀਂ ਪਿੰਡ ਛੱਡਣ ਨੂੰ ਕਿਹਦਾ ਜੀ ਕਰਦਾ। ਇਹ ਅਸਲ ਦੇ ਵਿੱਚ ਗੱਲ ਪਤਾ ਕਿਹਨੂੰ ਕਹੀ ਹੈ? ਆਹ ਵਾਲੇ ਗੋਂਚੂ ਨੂੰ ਕਹੀ ਹੈ ਇਹਨੇ। ਇਹਦਾ ਨਾਮ ਹੈਗਾ ਕਾਲਾ, ਪਤਾ ਨਹੀਂ ਅਮਰੀਕਾ ਹੈ ਕਿ ਕਾਲਾ, ਚਲੋ ਜੋ ਵੀ ਹੈ। ਅਸਲ ਦੇ ਵਿੱਚ ਇਹ ਪਤਾ ਕੌਣ ਹੈ? ਇਹ ਹੈਗਾ ਨੂਰ ਦੇ ਭਾਪੇ ਦਾ ਛੋਟਾ ਵਾਲਾ ਚੇਲਾ, ਕਿਉਂਕਿ ਇਹ ਬੰਦੇ ਨੇ ਗੁਰਗਾਨ ਲਿਆ ਨੂਰ ਦੇ ਭਾਪੇ ਤੋਂ ਵੀ ਕਿਵੇਂ ਆਪਦੀ ਜਨਾਨੀ ਰੀਲਾਂ ਤੇ ਦਿਖਾਈ ਦੀ ਹੈ ਤੇ ਕਿਵੇਂ ਮਸ਼ਹੂਰ ਹੋਈਦਾ ਹੈ। ਅਸਲ ਇਹ ਵੀ ਨੂਰ ਦੇ ਭਾਪੇ ਤੋਂ ਟੱਪਿਆ ਵੀ, ਬਸ ਇੰਨਾ ਹੀ ਹੈ ਵੀ ਆਪਦੀ ਜਨਾਨੀ ਨੂੰ ਇਹ ਢੱਕ ਕੇ ਰੱਖਦਾ ਚਾਰੇ ਪਾਸਿਓਂ। ਨੂਰ ਦੇ ਭਾਪੇ ਨੇ ਥੋੜੀ ਵੱਧ ਖੁੱਲੀ ਛੱਡ ਰੱਖੀ ਹੈ ਨੂਰ ਦੀ ਮੰਮੀ। ਤੇ ਹੈ ਦੋਨੇ ਇਹ ਕੈਂਪਰ, ਕੈਂਪਿੰਗ ਕਰਨ ਜਾਂਦੇ ਆ ਇਹ ਲੋਕਾਂ ਦੀਆਂ ਸਰਮਾਂ ਵਿੱਚ ਜਾ ਕੇ। ਤੁਹਾਨੂੰ ਨਹੀਂ ਯਕੀਨ ਆਉਂਦਾ ਤਾਂ ਦੇਖ ਲਓ, ਲੈ ਆ ਬੈਠੇ ਆ ਨਾ ਸਰੋਂ ਦੇ ਵਿੱਚ ਬੜੇ। ਇੰਨੀ ਕੈਂਪਿੰਗ ਤਾਂ ਭੈਣ ਚੋ ਮਧੂ ਮੱਖੀ ਵੀ ਨਹੀਂ ਕਰਦੀ ਸਰੋਂ ਦੇ ਵਿੱਚ। ਸਰੋਂ ਦੇ ਵਿੱਚ ਬੈਠੇ ਕੈਂਪਿੰਗ ਪਤਾ ਕਿਹੜੀ ਕਰਦੇ ਸੀਗੇ? ਇੱਕ ਉਧਰੋਂ ਵਿੱਚ ਬੈਠਾ ਗੱਡੀ ਹਿਲਾਉਂਦਾ ਸੀ ਤੇ ਦੂਜਾ ਝੁੱਗੀ ਹਿਲਾਉਂਦਾ ਸੀ।
ਰਾਜਸਥਾਨ ਦਾ ਟੂਰ, ਰਾਜਸਥਾਨ ਦੀ ਕੈਂਪਿੰਗ। ਇੱਧਰ ਮੇਰਾ ਛੋਟਾ ਜਿਹਾ ਬੇਟਾ ਵੀ ਮੇਰੇ ਨਾਲ ਹੈ ਕੈਂਪਿੰਗ ਦੇ ਕਿਸੇ ਤੋਂ। ਇਹ ਮੇਰਾ ਛੋਟਾ ਬੇਟਾ ਤੇ ਇਹ ਮੇਰੇ ਨਾਲ ਹੀ ਰਹਿੰਦਾ ਹੈਗਾ।
ਨਾਲ ਹੀ ਰੱਖੀ ਤੇ ਇਹਨੂੰ ਪੜਨ ਨਾ ਦੇਈਂ। ਮੇਰੇ ਸਾਲਿਆਂ ਦੀਆਂ ਪੱਪੀਆਂ ਲੈ ਲੈ ਕੇ ਇਹਨੂੰ ਤੂੰ ਆਪਦੇ ਵਰਗਾ ਨਾ ਬਣਾ ਦੀਂ। ਜੇਕਰ ਇਹਨੂੰ ਆਪਦੇ ਵਰਗਾ ਬਣਾਤਾ ਇਹ ਤਾਂ ਤੂੰ ਤਾਂ ਪਤਾ ਹੀ ਨਹੀਂ ਕੀ ਕੁਛ ਦਿਖਾਉਣਾ ਤੇ ਇਹ ਇਸ ਤੋਂ ਵੀ ਜ਼ਿਆਦਾ ਚੀਜ਼ ਦਾ ਚੰਦ ਨਿਕਲੂਗਾ ਫਿਰ। ਕੋਈ ਗੱਲ ਨਹੀਂ ਮੱਲੋ, ਇਹ ਥੋੜਾ ਜ਼ਿਆਦਾ ਥੋੜਾ ਹੋਰ ਇਸ ਤੋਂ ਵੱਧ ਮਨੋਰੰਜਨ ਕਰਾਇਆ ਕਰੂਗਾ। ਭੈਣ ਦੇ ਯਾਰਾਂ ਨੂੰ ਕੈਂਪਿੰਗ ਕਰਨ ਨੂੰ ਵੀ ਥਾਂ ਨਹੀਂ ਥਿਆਇਆ। ਲੋਕ ਪਹਾੜਾਂ 'ਚ ਜਾਣਗੇ, ਜੰਗਲਾਂ 'ਚ ਜਾਣਗੇ, ਉੱਥੇ ਜਾ ਕੇ ਰਹਿਣਗੇ। ਇਹ ਮੇਰੇ ਸਾਲੇ ਸਰੋਂ 'ਚ ਹੀ ਕੰਮ ਚਲਾਈ ਬੈਠੇ ਆ।
ਸਾਡੇ ਰਾਜਸਥਾਨ 'ਚ ਨਾ ਆਹ 30 ਰੁਪਏ ਦਾ ਸਮੋਸਾ ਡੋਂਗਾ ਭਰ ਕੇ ਲੈ ਗਿਆ। ਇੰਨੇ ਖੁੱਲੇ ਦੇ ਰਾਜਸਥਾਨੀ।
ਫੇਰ ਕੀ ਭੈਣ ਚੋਦੋ ਤੁਹਾਡਾ ਪੂਰਾ ਪੈ ਜਾਊਗਾ ਇੱਕ ਡੋਂਗੇ ਸੀ ਸਮੋਸੇ ਨਾਲ। ਜੇ ਉਹਨੂੰ 50 ਰੁਪਏ ਦੇ ਦਿੰਦੇ ਤੁਹਾਡੀ ਕੀ ਗਾਂਡ ਫੜਦੀ ਸੀ, ਕਿਉਂਕਿ ਗਰੀਬ ਦਾ ਹੱਕ ਤਾਂ ਖਾ ਲਿਆ ਨਾ ਤੁਸੀਂ। ਉਹਨੇ ਤਾਂ ਆਪਦਾ ਦਿਲ ਦਿਖਾਤਾ ਵੀ ਮੇਰਾ ਦਿਲ ਬਹੁਤ ਵੱਡਾ ਹੈ ਤੇ ਤੁਸੀਂ ਨਹੀਂ ਦਿਖਾ ਸਕੇ, 30 ਰੁਪਏ ਦੇ ਕੇ ਆ ਗਏ ਉਹਨੂੰ। ਐਵੇਂ ਮੇਰੇ ਸਾਲਿਆਂ ਦੀ ਭੁੱਖੇ ਨੰਗਿਆਂ ਦੀ ਵੁੰਡ ਪਾਟੀ ਜਾਂਦੀ ਹੈ। ਤੂੰ ਯਾਰ ਆਪ ਨਾ ਤੇਰੀ ਸ਼ਕਲ ਜੀ ਮੂਹਰੇ ਲਿਆਇਆ ਕਰ, ਤੂੰ ਆਪਦੀ ਜਨਾਨੀ ਦਿਖਾਇਆ ਕਰ ਸਾਨੂੰ।
ਨੂਰ ਦੇ ਪਾਪੇ ਤੇ ਇਹਦੀ ਬਣਨੋਂ ਹਟ ਗਈ, ਕਿਉਂਕਿ ਹੁਣ ਆਪਸ ਵਿੱਚ ਇਹਨਾਂ ਦੀ ਲੜਾਈ ਲੜੂਈ ਹੋ ਗਈ ਤੇ ਪਹਿਲਾਂ ਇਹ ਦੋਨੇ ਆਪਸ ਵਿੱਚ ਗੂੰ ਖਾਂਦੇ ਇੱਕ ਥਾਂ ਤੇ ਫਿਰਦੇ ਰਹਿੰਦੇ ਸੀ। ਹੁਣ ਇਹ ਕਹਿੰਦਾ ਨੂਰ ਦਾ ਪਾਪਾ ਮਾੜਾ ਹੈ, ਫਲਾਨਾ ਹੈ, ਧਮਕਾ ਹੈ, ਤੇ ਉਦੋਂ ਸਾਲਿਆ ਤੈਨੂੰ ਦੀਂਹਦਾ ਨਹੀਂ ਸੀਗਾ। ਜਦੋਂ ਪਿੰਡ ਵਾਲਿਆਂ ਨੇ ਰਲ ਕੇ ਨੂਰ ਦੇ ਪਾਪੇ ਨੂੰ ਬਾਹਰ ਕੱਢਤਾ ਤਾਂ ਫਿਰ ਇਹ ਵੀ ਉਹਦੇ ਕੋਲੋਂ ਫਰਾਰ ਹੋਇਆ ਆ ਵੀ ਆਦਾ ਚਲੋ ਭਰਾ ਆਪਾਂ ਦੱਸੋ ਉਹਦੇ ਨਾਲ ਕੀ ਕਰਨਾ। ਇੱਥੋਂ ਹੀ ਤਾਂ ਪਤਾ ਲੱਗਦਾ ਇਹ ਹੈਗਾ ਮਤਲਬੀ ਯਾਰ। ਇਹਦਾ ਪਤਾ ਤੁਹਾਨੂੰ ਕੀ ਮਤਲਬ ਸੀ? ਇਹਦਾ ਮਤਲਬ ਸਿਰਫ ਔਰ ਸਿਰਫ ਆਹੀ ਸੀਗਾ ਵੀ ਹਾਂ ਆਪਾਂ ਨੂਰ ਦੇ ਪਾਪੇ ਨਾਲ ਰਵਾਂਗੇ, ਉਹਨਾਂ ਨੂੰ ਵਿਊ ਚੰਗੇ ਆਉਂਦੇ ਆ ਕਿਉਂਕਿ ਉਹ ਜਨਾਨੀ ਆਪਦੀ ਵਾਹਵਾ ਦਿਖਾ ਲੈਂਦਾ, ਮੈਂ ਘੱਟ ਦਿਖਾਉਣਾ, ਫਿਰ ਮੈਨੂੰ ਵੀ ਵਾਹਵਾ ਆ ਜਾ ਕਰਨਗੇ। ਦਿਮਾਗ ਤਾਂ ਇਹਨੇ ਆਪਦਾ ਬਹੁਤ ਵਧੀਆ ਤੇ ਐਨ ਸਹੀ ਟਿਕਾਣੇ ਤੇ ਲਾਇਆ, ਵਾਹ ਬਈ ਕੀ ਬਾਤ ਹੈ। ਚਲੋ ਛੱਡੋ ਪਰਾਂ ਯਾਰ, ਹੁਣ ਇਹਨਾਂ ਦੀ ਕੀ ਗੱਲਬਾਤ ਕਰਨੀ ਹੈ ਕਿਉਂਕਿ ਇਹ ਹੈ ਹੀ ਘੂਸੇ ਮੇਰੇ ਸਾਲੇ ਬਣੇ ਦੇ ਬਣਾਏ। ਹੁਣ ਪਿੰਡ ਵਿੱਚ ਉਹਨਾਂ ਨੂੰ ਕਿਉਂ ਕੱਢਿਆ? ਉਹਨਾਂ ਨੂੰ ਪਿੰਡ ਚੋਂ ਤਾਂ ਕੱਢਿਆ ਕਿਉਂਕਿ ਉਹ ਲੱਚਰਤਾ ਫੈਲਾਉਂਦੇ ਆ ਤੇ ਉਹ ਰੀਲਾਂ ਤੇ ਆ ਕੇ ਗੰਦ ਪਾਉਂਦੇ ਆ ਤੇ ਉਹਨਾਂ ਨੇ ਤਾਂ ਹੀ ਕੱਢਤਾ ਵੀ ਯਾਰ ਇਹ ਪਿੰਡ ਦੀ ਵੀ ਬੇਇੱਜ਼ਤੀ ਕਰਾਈ ਜਾਂਦੇ ਆ, ਸਾਡੀ ਵੀ ਕਰਾਈ ਜਾਂਦੇ ਆ ਤੇ ਉਹ ਆਪਦੀ ਤਾਂ ਕਰਾਈ ਕਰਾਈ ਜਾਂਦੇ ਆ। ਇਹ ਐਡੇ ਗੰਦ ਬੰਦੇ ਆ ਨਾ, ਕੁੜੀ ਜਾਵੇ ਆ ਗਲਤੀਆਂ ਇਹਨਾਂ ਦੀਆਂ ਆਪ ਦੀਆਂ ਕੀਤੀਆਂ ਹੋਈਆਂ ਤੇ ਪਿਓ ਇਹਨਾਂ ਦਾ ਭੁਗਤਦਾ ਫਿਰਦਾ ਕਿਉਂਕਿ ਪੰਚਾਇਤਾਂ 'ਚ ਤਾਂ ਉਹ ਫਿਰਦਾ ਧੱਕੇ ਖਾਂਦਾ ਤੇ ਇਹ ਮੇਰੇ ਸਾਲੇ ਕੈਂਪਿੰਗ ਕਰਦੇ ਫਿਰਦੇ ਆ। ਪਰ ਇਹ ਹਟਦੇ ਹਲੇ ਵੀ ਹੈ ਨਹੀਂਗੇ। ਇੰਨੀ ਕੁੱਤੇ ਖਾਣੀ ਹੋ ਗਈ ਭੈਣ ਚੋ, ਇੰਨੀਆਂ ਗਾਲਾਂ ਮਾਲਾਂ ਸੁਣ ਕੇ ਤਾਂ ਬੰਦਾ ਡਿਪਰੈਸ਼ਨ 'ਚ ਤੁਰ ਜਾਂਦਾ ਹੈ, ਮੱਲੋ ਮੱਲੀ ਡਿਪਰੈਸ਼ਨ ਹੋ ਜਾਂਦਾ ਬੰਦੇ ਨੂੰ ਵੀ ਯਾਰ ਲੋਕ ਮੇਰੇ ਬਾਰੇ ਕੀ ਕੀ ਬੋਲਦੇ ਆ। ਭੈਣ ਚੋ ਤੂੰ ਹੁਣ ਤਾਂ ਹਟ ਜਾਓ, ਹੁਣ ਤਾਂ ਇੰਨੀ ਬੇਇੱਜ਼ਤੀ ਹੋ ਗਈ ਕੁੱਤੇ ਖਾਣੀ ਤੁਹਾਡੀ।
ये बड़ी अच्छी बात कही आप।
ਇਸ ਤੋਂ ਮੈਂ ਇੱਕ ਪਿੱਛੇ ਵੀਡੀਓ ਪਾਈ ਸੀ ਤੇ ਇਸ ਦੇ ਵਿੱਚ ਕਿਹਾ ਸੀਗਾ ਵੀ ਆਹ ਕਈ ਘੂਸਿਆਂ ਨੇ ਵੀ 9 ਸਾਲ ਦੀ ਕੁੜੀ ਨੇ ਜਵਾਕ ਜੰਮਤਾ, ਤਾਂ ਮੈਂ ਉਹਦੀ ਪੂਰੀ ਡਿਟੇਲ ਦੱਸੀ ਸੀ ਵੀ ਉਹ ਰੌਲਾ ਕੀ ਹੈ ਤੇ ਮੈਟਰ ਕੀ ਹੈ। ਤੇ ਉਸੇ ਨੂੰ ਮੱਦੇ ਨਜ਼ਰ ਰੱਖਦੇ ਹੋਏ ਇੱਕ ਆਹ ਵੀਡੀਓ ਆਈ ਹੈ ਇੰਸਪੈਕਟਰ ਦੀ, ਆਹ ਦੇਖੋ।
सोशल मीडिया पर एक 9 साल की बच्ची के मां बनने के संबंध में वीडियो वायरल हो रखा है और जिसमें बताया गया है कि भाई एक जिला कैथल से संबंधित है। तो इस संबंध में हमने संज्ञान लिया है और जानकारियां एकत्रित की, तो ये जो घटना जिला कैथल से ना तो संबंधित है और ना हम इसकी पुष्टि करते।
ਇਹਨਾਂ ਨੇ ਵੀ ਇਹੀ ਚੀਜ਼ ਕਹੀ ਆ ਵੀ ਉਹ ਵੀਡੀਓ ਜਿਹੜੀ ਉਹ ਫੇਕ ਹੈ। ਉਹਦੇ ਵਿੱਚ ਮੈਂ ਇਹੀ ਚੀਜ਼ ਦੱਸੀ ਸੀ ਵੀ ਜਿਹੜੀ 11 9 ਸਾਲ ਦੀ ਕੁੜੀ ਹੈ ਉਹ ਕਦੇ ਵੀ ਉਹਦੇ ਪੀਰੀਅਡ ਨਹੀਂ ਆਉਂਦੇ ਤੇ ਨੰਬਰ 2 ਤੇ 11 ਸਾਲ ਦੇ ਮੁੰਡੇ ਦੇ ਕਦੇ ਵੀ ਸ਼ੁਕਰਾਣੂ ਬਣਨੇ ਸਟਾਰਟ ਨਹੀਂ ਹੁੰਦੇ। ਤਾਂ ਇਹੀ ਚੀਜ਼ ਮੈਂ ਉਹਦੇ ਵਿੱਚ ਦੱਸੀ ਸੀਗੀ। ਜੇਕਰ ਉਹਦੀ ਪੂਰੀ ਡਿਟੇਲ ਜਾਣਦੇ ਹੋ ਨਾ ਤਾਂ ਤੁਸੀਂ ਆਹ ਇੱਕ ਟਿਕਟੌਕ ਦਾ ਪੇਜ ਹੈ ਆਹ ਵਾਲੀ ਆਂਟੀ ਦਾ, ਤਾਂ ਇਹਦੀ ਆਈਡੀ ਤੇ ਇਹ ਦੋ ਤਿੰਨ ਵੀਡੀਓ ਪਈਆਂ ਵੀ ਹੈ। ਤਾਂ ਤੁਸੀਂ ਜੇਕਰ ਤੁਹਾਡੇ ਕੋਲ ਟਿਕਟੌਕ ਚੱਲਦਾ ਤਾਂ ਆਈਡੀ ਸਰਚ ਕਰ ਲਿਓ ਤੇ ਉੱਥੇ ਨਿਕਲ ਆਊਗੀ ਤਾਂ ਉੱਥੇ ਦਿਖ ਜਾਣਗੀਆਂ ਤੁਹਾਨੂੰ ਆਹ ਵੀਡੀਓ ਪਈਆਂ। ਤਾਂ ਬਾਕੀ ਯਾਰ ਇੱਥੇ ਵੀਡੀਓ the and ਕਰਦੇ ਹਾਂ, ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲੇ ਯਾਰ ਲਾਈਕ ਸਬਸਕ੍ਰਾਈਬ ਕਰ ਲਿਆ ਕਰੋ, ਇੱਕ ਸ਼ੇਅਰ ਵੀ ਕਰ ਦਿਆ ਕਰੋ ਯਾਰ ਵੀਡੀਓ ਨੂੰ। ਤੇ ਬਾਕੀ ਮੈਂ ਤੁਹਾਨੂੰ ਲਾਸਟ ਤੇ ਇਹੀ ਕਹਿਣਾ ਚਾਹੂੰਗਾ ਵੀ ਇਹੋ ਜਿਹੀ ਜਨਾਨੀ ਤੋਂ ਬਚੋ, ਜਿੰਨਾ ਬਚ ਸਕਦੇ ਹੋ ਬਚੋ, ਕਿਉਂਕਿ ਇਹ ਜਨਾਨੀ ਨੇ ਪਹਿਲਾਂ ਵੀ ਕਿਹਾ ਸੀਗਾ ਵੀ ਵਿਆਹ ਨਹੀਂ ਕਰਾਉਣਾ ਚਾਹੀਦਾ। ਵਿਆਹ ਕਰਾਉਣ ਲਈ ਕੀ ਆਉਂਦਾ ਜੇ ਇੱਕ ਜਵਾਕ ਜੰਮਣੇ ਆ ਤੇ ਜਵਾਕ ਤੁਸੀਂ ਕਿਸੇ ਹੋਰ ਤੋਂ ਵੀ ਲੈ ਸਕਦੇ ਹੋ। ਇਹ ਗੱਲ ਮੈਂ ਨਹੀਂ, ਇਹ ਕਹਿੰਦੀ ਸੀਗੀ। ਤਾਂ ਖੈਰ ਇਹਨੇ ਇਸੇ ਦੇ ਮੱਦੇ ਨਜ਼ਰ ਰੱਖਦੇ ਹੋਏ ਆਪ ਹੀ ਭੱਜ ਕੇ ਵਿਆਹ ਕਰਾ ਲਿਆ ਕਿਉਂਕਿ ਠੰਡ ਬਾਹਲੀ ਸੀਗੀ। ਤਾਂ ਬਚ ਕੇ ਰਿਹਾ ਕਰੋ ਇਹੋ ਜਿਹੀਆਂ ਜਨਾਨੀਆਂ ਤੋਂ, ਜਿੰਨਾ ਵੀ ਮੇਰਾ ਵੀਰ ਬਚ ਸਕਦੇ ਆ ਬਚੋ ਬਚੋ। ਤੇ ਬਾਕੀ ਤੁਸੀਂ ਆਪ ਹੀ ਸਮਝਦਾਰ ਹੋ।